ਭਾਰਤੀ ਫੌਜ ਦੀ ਛੇ ਸਿੱਖ ਰੈਜੀਮੈਂਟ ਦੇ ਜ਼ਿਲ੍ਹਾ ਰੂਪਨਗਰ ਨਾਲ ਸਬੰਧਿਤ ਵੱਡੀ ਗਿਣਤੀ ਸਾਬਕਾ ਫੌਜੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਇੱਥੋਂ ਦੇ ਹੋਟਲ ਖੈਬਰ ਵਿਖੇ ਹੋਈ, ਜਿਸ ਵਿੱਚ ਇਹਨਾਂ ਸਾਰੇ ਸਾਬਕਾ ਫੌਜੀਆਂ ਵੱਲੋਂ ਆਪਣੇ ਸੇਵਾਕਾਲ ਅਤੇ ਸੇਵਾ ਮੁਕਤੀ ਤੋਂ ਬਾਅਦ ਚੱਲ ਰਹੇ ਜੀਵਨ ਤੇ ਵਿਚਾਰ ਵਟਾਂਦਰਾ ਕੀਤਾ। ਇਸ ਸਬੰਧੀ ਸੂਬੇਦਾਰ ਮੇਜਰ ਬਲਜੀਤ ਸਿੰਘ, ਸੂਬੇਦਾਰ ਦਰਬਾਰਾ ਸਿੰਘ ਅਤੇ ਸੇਵਾ ਮੁਕਤ ਆਨਰੇਰੀ ਕੈਪਟਨ ਰਜਿੰਦਰ ਸਿੰਘ ਨੇ ਦੱਸਿਆ ਕਿ ਇਸ ਮੀਟਿੰਗ ਵਿੱਚ ਅਸੀਂ ਸਾਰੇ ਸਾਬਕਾ ਫੌਜੀਆਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਿਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ, ਤਾਂ ਜੋ ਇਹਨਾਂ ਮੁਸ਼ਕਿਲਾਂ ਦਾ ਰਲ ਮਿਲ ਕੇ ਹੱਲ ਕੱਢਿਆ ਜਾ ਸਕੇ। ਇਸ ਤੋਂ ਬਾਅਦ 1971 ਦੀ ਭਾਰਤ ਅਤੇ ਪਾਕਿਸਤਾਨ ਜੰਗ ਦੇ ਸ਼ੂਰਵੀਰਾਂ ਵਿੱਚ ਆਨਰੇਰੀ ਕੈਪਟਨ ਰਜਿੰਦਰ ਸਿੰਘ, ਨਾਇਕ ਤਰਲੋਕ ਸਿੰਘ, ਨਾਇਕ ਗੁਰਦਿਆਲ ਸਿੰਘ ਅਤੇ ਨਾਇਕ ਉਜਾਗਰ ਸਿੰਘ ਦਾ ਛੇ ਸਿੱਖ ਰੈਜੀਮੈਂਟ ਅਤੇ ਖੈਬਰ ਹੋਟਲ ਦੇ ਮਾਲਕ ਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਮਹਿੰਦਰ ਸਿੰਘ ਵਾਲੀਆ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਸਾਹਮਣੇ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਫੰਕਸ਼ਨ ਅਸੀਂ ਰੱਖਿਆ ਸੀ, ਇਹਦੇ ਵਿੱਚ ਐਕਸ ਸਰਵਿਸਮੈਨ ਰੋਪੜ ਗਰੁੱਪ ਦੇ ਛੇ ਸਿੱਖ ਰੈਜੀਮੈਂਟ ਦੇ ਜਿੰਨੇ ਐਕਸ ਸਰਵਿਸਮੈਨ ਸੀ, ਅਸੀਂ ਉਹਨਾਂ ਨੂੰ ਇਕੱਠੇ ਕੀਤਾ ਸੀਗਾ। ਤੇ ਮਕਸਦ ਮੇਨ ਇਹੀ ਸੀਗਾ ਕਿ ਅਸੀਂ ਇਕੱਠੇ ਹੋ ਕੇ ਬੈਠੀਏ। ਪਲਟਨ ਫੀਲਡ ਵਿੱਚ ਹੈ, ਉੱਥੇ ਅਸੀਂ ਜਾ ਨਹੀਂ ਸਕਦੇ, ਤੇ ਸਾਰੇ ਐਕਸ ਸਰਵਿਸਮੈਨ ਇਕੱਠੇ ਹੋਈਏ, ਬੈਠ ਕੇ ਗੱਲਾਂ ਬਾਤਾਂ ਕਰੀਏ ਤੇ ਪਲਟਨ ਦੇ ਬਾਰੇ ਗੱਲਾਂ ਬਾਤਾਂ ਕਰੀਏ, ਆਪਣੇ ਜਿਹੜੇ ਪੁਰਾਣੀਆਂ ਯਾਦਾਂ ਨੇ ਪਲਟਨ ਨਾਲ ਜੁੜੀਆਂ, ਉਹਨਾਂ ਨੂੰ ਅਸੀਂ ਤਾਜ਼ਾ ਕਰੀਏ। ਮੈਂ ਅੱਜ ਇੱਕ ਮਹੀਨਾ ਪਹਿਲੇ ਹੀ ਪੈਨਸ਼ਨ ਆਇਆ ਪਲਟਨ ਦਾ, ਸੂਬੇਦਾਰ ਮੇਜਰ ਆਨਰੇਰੀ ਕੈਪਟਨ, ਮੈਂ ਛੇ ਸਿੱਖ ਵਿੱਚੋਂ ਰਿਟਾਇਰ ਹੋ ਕੇ ਆਇਆ ਇੱਕ ਮਹੀਨਾ ਪਹਿਲੇ। ਅਸੀਂ ਉਹਨਾਂ ਬਜ਼ੁਰਗਾਂ ਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ, ਜਿਹਦੇ ਵਿੱਚ 1971 ਦੀ ਲੜਾਈ ਦੇ ਉਹ ਹਿੱਸਾ ਲੈਣ ਵਾਲੇ ਸਾਡੇ ਸੀਨੀਅਰ, ਸਾਡੇ ਬਜ਼ੁਰਗ ਸਾਡੇ ਨਾਲ ਨੇ, ਤੇ ਜਿਨ੍ਹਾਂ ਦੇ ਵਿੱਚ ਆਨਰੇਰੀ ਕੈਪਟਨ ਰਜਿੰਦਰ ਸਿੰਘ ਸਾਹਿਬ, ਨਾਇਕ ਤਰਲੋਕ ਸਿੰਘ, ਨਾਇਕ ਗੁਰਦਿਆਲ ਸਿੰਘ ਤੇ ਨਾਇਕ ਉਜਾਗਰ ਸਿੰਘ, ਜਿਨ੍ਹਾਂ ਨੇ 1971 ਦੀ ਲੜਾਈ ਵਿੱਚ ਹਿੱਸਾ ਲਿਆ। ਉਹਨਾਂ ਤੋਂ ਇਲਾਵਾ ਜਿੰਨੇ ਸਾਡੇ ਤੋਂ ਬਾਅਦ ਵਿੱਚ ਹੋਰ ਵੀ ਜਿਹੜੇ ਪੈਨਸ਼ਨ ਨੇ, ਜਿਨ੍ਹਾਂ 'ਚ ਕੈਪਟਨ ਜਸਵਿੰਦਰ ਸਾਹਿਬ ਨੇ, ਕੈਪਟਨ ਗੁਰਦਿਆਲ ਸਾਹਿਬ ਨੇ, ਕੈਪਟਨ ਮੱਖਣ ਸਾਹਿਬ ਨੇ ਜਾਂ ਕੈਪਟਨ ਹਰਮਿੰਦਰ ਸਾਹਿਬ ਨੇ, ਤੇ ਉਹ ਸਾਰੇ ਅਸੀਂ ਇਕੱਠੇ ਕੀਤੇ ਨੇ, ਜਿਹਦੇ 'ਚ ਸਿਪਾਹੀ ਤੋਂ ਲੈ ਕੇ ਇੱਕ ਕੈਪਟਨ ਤੱਕ ਜਿੰਨੇ ਸਾਡੇ ਰੈਂਕ ਉਦੋਂ ਤੋਂ ਰਿਟਾਇਰ ਹੋਏ ਸੀ, ਅਸੀਂ ਇਕੱਠੇ ਕੀਤੇ ਨੇ। ਤੇ ਮੇਨ ਮਕਸਦ ਇਹ ਸੀ ਕਿ ਇਕੱਠੇ ਹੋ ਕੇ ਅਸੀਂ ਬੈਠ ਕੇ ਗੱਲਾਂ ਬਾਤਾਂ ਕਰੀਏ, ਆਪਣੇ ਪਰਿਵਾਰਕ ਗੱਲਾਂ ਬਾਤਾਂ ਕਰੀਏ, ਆਪਣੀ ਰੈਜੀਮੈਂਟ ਦੀਆਂ ਗੱਲਾਂ ਕਰੀਏ, ਆਪਣੀ ਯੂਨਿਟ ਦੀਆਂ ਗੱਲਾਂ ਬਾਤਾਂ ਕਰੀਏ ਤੇ ਸਾਰੇ ਇਕੱਠੇ ਹੋਈਏ। ਕਾਫੀ ਲੰਮੇ ਟਾਈਮ ਤੋਂ ਹੋ ਸਕਦਾ ਸੀ ਨਹੀਂ ਮਿਲੇ ਸੀ, ਤੇ ਉਹ ਜਿਹੜੀਆਂ ਸਾਡੀਆਂ ਕੋਈ ਛੋਟੀਆਂ ਮੋਟੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਨੂੰ ਅਸੀਂ ਆਪਣੇ ਬਜ਼ੁਰਗਾਂ ਨਾਲ ਸ਼ੇਅਰ ਕੀਤਾ। ਮੇਨ ਇਹ ਸੀਗਾ ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ ਵੀ ਸਨਮਾਨਿਤ ਕਰੀਏ ਤੇ ਜਿਹੜੇ ਉਸ ਪਲਟਨ ਦਾ 1971 ਦੀ ਲੜਾਈ 'ਚ ਜਦੋਂ ਪਲਟਨ ਦਾ ਬਹੁਤ ਵੱਡਾ ਰੋਲ ਸੀ, ਪਲਟਨ ਨੂੰ ਬਹੁਤ ਅਵਾਰਡ ਉੱਥੋਂ ਮਿਲੇ ਨੇ, ਡਿਫੈਂਸ ਆਫ ਪੁੰਛ ਦਾ ਜਿਹੜਾ ਅਵਾਰਡ ਹੈ ਪਲਟਨ ਨੂੰ ਉੱਥੇ ਮਿਲਿਆ ਕਿ ਡਿਫੈਂਸ ਪੁੰਛ ਜਿਹੜਾ ਕਸਬਾ ਸੀ ਉਹਨੂੰ ਡਿਫੈਂਸ ਕਰਨ ਵਾਸਤੇ ਪਲਟਨ ਨੂੰ ਅਵਾਰਡ ਦਿੱਤੇ ਗਏ ਨੇ। ਤੇ ਉਹ ਤੋਂ ਬਾਅਦ ਮਹਾਂਵੀਰ ਚੱਕਰ, ਜਿੱਦਾਂ ਸਾਹਿਬ ਨੇ ਦੱਸਿਆ, ਮਿਲਿਆ ਪਲਟਨ ਨੂੰ COC colonel KL ਰਤਨ ਸਾਹਿਬ, ਜੋ ਬਾਅਦ 'ਚ ਮੇਜਰ ਜਨਰਲ ਰਿਟਾਇਰ ਹੋਏ ਨੇ, ਤੇ ਪੰਜ ਜਿਹੜੇ ਸੀ ਵੀਰ ਚੱਕਰ ਪਲਟਨ ਨੂੰ ਮਿਲੇ ਨੇ। ਤੇ ਉਹ ਤੋਂ ਇਲਾਵਾ ਪਲਟਨ ਹੋਰ ਬਹੁਤ ਉੱਥੋਂ ਅਵਾਰਡ ਲਏ ਨੇ। ਉਹ ਇੱਕ ਯਾਦਗਾਰ ਸੀ ਤੇ ਉਹਨੂੰ ਯਾਦ ਨੂੰ ਤਾਜ਼ਾ ਕਰਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਆ ਤੇ ਤਾਂ ਕਿ ਅਸੀਂ ਇਕੱਠੇ ਹੋ ਕੇ ਇਹਨਾਂ ਕੋਲੋਂ ਸਿੱਖੀਏ ਤੇ ਹੋਰ ਵੀ ਕੁਝ ਲਈਏ। ਜਿਸ ਤਰੀਕੇ ਨਾਲ ਹੁਣ ਨਸ਼ੇ ਦੀ ਗੱਲਬਾਤ ਚੱਲ ਰਹੀ ਸੀਗੀ, ਉਹਦੇ ਬਾਰੇ ਵੀ ਆਪਣੇ ਜਵਾਨਾਂ ਨੂੰ, ਅੱਜ ਕੱਲ੍ਹ ਹਰ ਇੱਕ ਜਗ੍ਹਾ ਤੇ ਨਸ਼ਾ ਵੱਧਦਾ ਜਾ ਰਿਹਾ, ਜਾਗਰੂਕ ਕਰੀਏ, ਖੇਡਾਂ ਵਾਲੇ ਖੇਤਰ ਵੱਲ ਲੈ ਕੇ ਜਾਈਏ। ਪਿੰਡ ਅਸੀਂ ਆਏ ਆ, ਪੈਨਸ਼ਨ ਆ ਗਏ ਆ ਤੇ ਪਿੰਡਾਂ 'ਚ ਮੁੰਡਿਆਂ ਨੂੰ, ਜਿਹੜੇ ਨਵੇਂ ਜਵਾਨ ਨੇ ਜਾਂ ਨਈ ਜਨਰੇਸ਼ਨ ਹੈ, ਉਹਨਾਂ ਨੂੰ ਇਸ ਸਾਈਡ ਤੋਂ ਮੋੜੀਏ ਤੇ ਕੁਛ ਨਾ ਕੁਛ ਉਪਰਾਲੇ ਕਰੀਏ। ਇਹਦੇ ਤੇ ਵੀ ਡਿਸਕਸ ਅੱਜ ਹੋਈ ਹੈ। ਤੇ ਬਾਕੀ ਖੈਬਰ ਹੋਟਲ 'ਚ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ। ਅੱਜ ਉਹਨਾਂ ਵੱਲੋਂ ਵੀ ਸਾਡੇ 1971 ਦੇ ਜਿਹੜੇ ਇਹ ਸਾਡੇ ਬਜ਼ੁਰਗ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਸਾਡੇ ਜਿਹੜੇ ਮੇਨ ਹੀਰੋ ਸੀ 1971 ਦੀ ਲੜਾਈ ਦੇ, ਉਹਨਾਂ ਨੂੰ ਅਸੀਂ ਸਾਡੇ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਤਾਂ ਕਿ ਪਲਟਨ ਦੀਆਂ ਜਿਹੜੀਆਂ ਯਾਦਾਂ ਹੈ ਉਸ ਤਰੀਕੇ ਨਾਲ ਬਣੀਆਂ ਰਹਿਣ ਤੇ ਪਲਟਨ ਵੀ ਤੇ ਇਹ ਜਿਹੜਾ ਸਾਡਾ ਜਿਹੜਾ ਮਾਹੌਲ ਹੈ ਇਹ ਬਿਲਕੁਲ ਤੰਦਰੁਸਤ ਤੇ ਚੜ੍ਹਦੀ ਕਲਾ ਵਾਲਾ ਰਹੇ। ਇਸ ਸਾਡਾ ਮਕਸਦ ਸੀ ਅੱਜ ਇੱਥੇ ਇਕੱਠੇ ਹੋਣ ਦਾ। ਅੱਜ ਦੇ ਜਿਹੜੇ ਸਨਮਾਨ ਸੀ ਕੈਪਟਨ ਰਜਿੰਦਰ ਸਾਹਿਬ, ਜੋ ਕਿ ਅੱਜ ਅਸੀਂ ਬੁਲਾਇਆ ਸੀ, ਜਿਹਨਾਂ ਸਪੈਸ਼ਲੀ 1971 ਦੀ ਲੜਾਈ ਦਾ ਹਿੱਸਾ ਰਹੇ ਨੇ, ਤੇ ਨਾਇਕ ਉਜਾਗਰ ਸਿੰਘ, ਉਹ ਸਾਡੇ ਤਕਰੀਬਨ ਪਲਟਨ ਚ ਆਉਣ ਤੋਂ ਪਹਿਲੇ 1986 ਦੇ ਆਸ-ਪਾਸ ਉਹ ਪੈਨਸ਼ਨ ਆ ਗਏ ਸੀਗੇ। ਤੇ ਉਹ ਤੋਂ ਬਾਅਦ ਇੱਕ ਨਾਇਕ ਸੀਗੇ ਗੁਰਦਿਆਲ ਸਿੰਘ, ਉਹ ਵੀ ਸਾਤੇ ਪਲਟਨ ਚ ਆਉਣ ਤੋਂ ਪਹਿਲੇ ਪੈਨਸ਼ਨ ਤੇ ਹੋ ਗਏ ਸੀਗੇ, ਉਹਨਾਂ ਨੂੰ ਪਹਿਲੀ ਵਾਰ ਮਿਲੇ ਹੈ। ਤੇ ਨਾਇਕ ਤਰਲੋਕ ਸਿੰਘ, ਇਹ ਪੁਰਾਣੇ ਉਹ ਬਜ਼ੁਰਗ ਸੀ ਜਿਹੜੇ ਅਸੀਂ ਜਦੋਂ ਪਲਟਨ 'ਚ ਗਏ ਸੀ, ਮੈਂ 90 'ਚ ਪਲਟਨ 'ਚ ਗਿਆ ਸੀ, ਉਹ ਤੋਂ ਪਹਿਲੇ ਸਾਰੇ ਪੈਨਸ਼ਨ ਚਲੇ ਗਏ ਸੀਗੇ ਤੇ ਅਸੀਂ ਉਹਨਾਂ ਨੂੰ ਅੱਜ ਪਹਿਲੀ ਵਾਰ ਮਿਲੇ ਹੈ ਤੇ ਬੜੀ ਖੁਸ਼ੀ ਹੋਈ ਉਹਨਾਂ ਤੋਂ ਗੱਲਾਂ ਬਾਤਾਂ ਸੁਣ ਕੇ ਤੇ ਇੱਕ ਯਾਦਗਾਰ ਪਲ ਹੈ ਉਹਨਾਂ ਦੇ ਨਾਲ ਜਿਹੜੇ ਬਿਤਾਏ। ਸਾਹਿਬ ਦੇ ਨਾਲ ਮੈਂ ਨੌਕਰੀ ਕੀਤੀ ਹੈ, ਉਦੋਂ ਸਾਹਿਬ ਪਲਟਨ 'ਚ ਸੀਗੇ ਜਦੋਂ ਮੈਂ ਚਲਾ ਗਿਆ ਸੀਗਾ, ਸਾਹਿਬ ਬਾਅਦ 'ਚ ਪੈਨਸ਼ਨ ਆਏ ਨੇ, ਲੇਕਿਨ ਸਾਹਿਬ 71 ਦੀ ਲੜਾਈ ਦਾ ਹਿੱਸਾ ਰਹੇ ਨੇ। ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਸਿੱਖਣ ਨੂੰ ਸਾਨੂੰ ਆਉਣ ਵਾਲੀ ਜ਼ਿੰਦਗੀ 'ਚ ਫੌਜ ਦੇ ਬਾਰੇ ਤੇ ਸਿੱਖਿਆ ਸਿੱਖਿਆ ਇਹਨਾਂ ਬਜ਼ੁਰਗਾਂ ਕੋਲੋਂ, ਲੇਕਿਨ ਹੁਣ ਜਿਹੜੀ ਅੱਜ ਸਾਡੀ ਲਾਈਫ ਸਿਵਲ ਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ, ਉਹਦੇ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹੀ ਸਾਡਾ ਮਕਸਦ ਸੀ ਮੈਂ ਇੱਥੇ ਇਕੱਠੇ।
ਇਹ ਆਪਣੀ ਸੰਸਥਾ
ਇਹ ਤੋਂ ਪਹਿਲੇ ਅਸੀਂ ਇਕੱਠੇ ਹੁੰਦੇ ਰਹੇ, ਜਿੱਦਾਂ ਪਲਟਨ ਦੇ ਵਿੱਚ ਸਾਨੂੰ ਬੁਲਾਇਆ ਜਾਂਦਾ ਸੀ। ਮੈਂ ਪਲਟਨ ਦਾ ਸੂਬੇਦਾਰ ਮੇਜਰ ਰਿਹਾ, ਸਾਹਿਬਾਂ ਨੂੰ ਬੁਲਾਉਂਦੇ ਸੀਗੇ ਉੱਥੇ ਤੇ ਬਹੁਤ ਸਾਹਿਬ ਇੱਦਾਂ ਦੇ ਜਿੱਦਾਂ ਪਲਟਨ ਕਈ ਵਾਰ ਦੂਰ ਹੁੰਦੀ ਸੀ, ਨਹੀਂ ਜਾ ਸਕਦੇ ਸੀਗੇ। ਲੇਕਿਨ ਹੁਣ ਅਸੀਂ ਛੋਟੇ ਛੋਟੇ ਗਰੁੱਪਾਂ ਦੇ ਵਿੱਚ ਅਸੀਂ ਕਿ ਚਲੋ ਇੱਕ ਵਾਰ ਇਕੱਠੇ ਹੋਈਏ ਤੇ ਪਲਟਨ ਫੀਲਡ ਏਰੀਏ 'ਚ ਉੱਥੇ ਉੱਦਾਂ ਦੇ ਫੰਕਸ਼ਨ ਨਹੀਂ ਹੁੰਦੇ। ਪਲਟਨ ਦਾ ਬੈਟਲ ਆਨਰ ਡੇ ਹੁੰਦਾ, ਪਲਟਨ ਦਾ ਰਾਈਜ਼ਿੰਗ ਡੇ ਹੁੰਦਾ ਜਾਂ ਹੋਰ ਫੰਕਸ਼ਨ ਹੁੰਦੇ, ਉੱਥੇ ਨਹੀਂ ਇਕੱਠੇ ਹੋ ਸਕਦੇ। ਤੇ ਅਸੀਂ ਇੱਕ ਸੋਚ ਵਿਚਾਰ ਕੀਤਾ ਕਿ ਅਸੀਂ ਕਿਉਂ ਨਾ ਅਸੀਂ ਇੱਥੇ ਇਕੱਠੇ ਹੋ ਕੇ ਇੱਕ ਫੰਕਸ਼ਨ ਕਰੀਏ ਤੇ ਉਹ ਯਾਦਾਂ ਜਿਹੜੀਆਂ ਉੱਥੇ ਅਸੀਂ ਸਾਂਝੀਆਂ ਕਰਨੀ ਸੀ ਇੱਥੇ ਬੈਠ ਕੇ ਕਰੀਏ।
Thank you.
ਹਾਂਜੀ, ਕੀ ਨਾਂ ਜੀ?
ਮੈਂ ਸੂਬੇਦਾਰ ਮੇਜਰ ਆਨਰੇਰੀ ਕੈਪਟਨ ਰਜਿੰਦਰ ਸਿੰਘ, ਜੋ ਕਿ ਸੰਨ 1971 ਦੀ ਲੜਾਈ ਦੇ ਵਿੱਚ ਛੇ ਸਿੱਖ ਬਟਾਲੀਅਨ ਦਾ ਹਿੱਸਾ ਸੀ ਔਰ ਉਹ ਲੜਾਈ ਪੁੰਛ ਇਲਾਕੇ ਦੇ ਵਿੱਚ ਲੜੀ ਗਈ।
3 ਦਸੰਬਰ ਦੀ ਗੱਲ ਹੈ ਕਿ ਅਸੀਂ ਨਵੇਂ ਨਵੇਂ ਉਸ ਟਾਈਮ 'ਤੇ ਗਏ ਸੀਗੇ, ਇੱਕ ਸਾਲ ਦੀ ਨੌਕਰੀ ਸੀਗੀ। ਪਲਟਨ ਦੇ ਉੱਤੇ ਪੁੰਛ ਇਲਾਕੇ ਦੇ ਵਿੱਚ ਪਾਕਿਸਤਾਨ ਦਾ ਅਟੈਕ ਹੋਇਆ। ਸਾਡੀ ਪਲਟਨ ਡਿਫੈਂਸ ਦੇ ਵਿੱਚ ਸੀਗੀ। ਪਲਟਨ ਨੇ ਡਿਫੈਂਸ ਦੇ ਵਿੱਚ ਬਹੁਤ ਬੜਾ ਕੰਮ ਕੀਤਾ ਤੇ ਦੁਸ਼ਮਣ ਨੂੰ ਉਸ ਇਲਾਕੇ 'ਚੋਂ ਡਿਫੀਟ ਕੀਤਾ ਤੇ ਦੁਸ਼ਮਣ ਦੇ ਚਾਰ ਅਟੈਕ ਉਸ ਦਿਨ ਰਾਤ ਨੂੰ ਆਏ। ਚਾਹਾਂ ਅਟੈਕਾਂ ਦੇ ਵਿੱਚ ਦੁਸ਼ਮਣ ਨੂੰ ਭਾਰੀ ਨੁਕਸਾਨ ਉਠਾਉਣਾ ਪਿਆ ਔਰ ਮੂੰਹ ਦੀ ਖਾ ਕੇ ਉਸ ਨੂੰ ਆਪਣੇ ਉਸ ਇਲਾਕੇ ਦੇ ਵਿੱਚ ਵਾਪਸ ਜਾਣਾ ਪਿਆ। ਕਾਫੀ ਤੋਂ ਜ਼ਿਆਦਾ ਉਹਨਾਂ ਦੀ ਕੈਜੁਅਲਟੀ ਹੋਈ। ਉਸ ਟਾਈਮ ਦੇ ਉੱਤੇ ਜੋ ਪਲਟਨ ਨੇ ਕੰਮ ਕੀਤਾ, ਸਭ ਤੋਂ J&K ਦੇ ਵਿੱਚ, ਇਲਾਕੇ ਦੇ ਵਿੱਚ ਪਲਟਨ ਨੂੰ ਇੱਕ ਮਹਾਂਵੀਰ ਚੱਕਰ, ਪੰਜ ਵੀਰ ਚੱਕਰ ਉਸ ਟਾਈਮ ਪ੍ਰਾਪਤ ਹੋਏ। ਉਹ ਸਭ ਤੋਂ ਵੱਡੀ ਗੱਲ ਸੀਗੀ ਕਿ ਉਸ ਟਾਈਮ ਦੇ ਉੱਤੇ ਇੱਕ ਸਫਾਈ ਮੈਨ ਨੂੰ ਵੀ ਵੀਰ ਚੱਕਰ ਪ੍ਰਾਪਤ ਹੋਇਆ ਸੀਗਾ, ਜੋ ਕਿ ਕੋਈ ਬਹੁਤ ਬੜਾ ਹਿੰਦੁਸਤਾਨ ਆਰਮੀ 'ਚ ਕਾਰਨਾਮਾ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਹਥਿਆਰ ਇਸ਼ੂ ਹੋਣੇ ਸ਼ੁਰੂ ਹੋ ਗਏ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 70 ਦੇ ਵਿੱਚ ਛੇ ਸਿੱਖ ਦੇ ਇੱਕ ਬਟਾਲੀਅਨ ਦਾ ਹਿੱਸਾ ਹੋਇਆ ਸੀਗਾ। ਮੈਂ ਮਲਟੀ 1, ਮਲਟੀ 2 ਦੇ ਪਲਟਨ ਦੇ ਵਿੱਚ ਗਿਆ ਸੀਗਾ। ਉੱਥੇ ਤਕਰੀਬਨ ਇੱਕ ਮਹੀਨੇ ਟ੍ਰੇਨਿੰਗ ਕਰਨ ਤੋਂ ਬਾਅਦ ਮੈਂ ਨਲੂਆ ਪੋਸਟ ਦੇ ਉੱਤੇ ਲੜਾਈ ਲੜੀ। ਪਲਟਨ 405, 406, 406 ਅਲਫਾ ਔਰ ਟੁੰਡ ਦੇ ਉੱਤੇ ਪਲਟਨ ਨੇ ਡਿਫੈਂਸ ਲਿਆ ਹੋਇਆ ਸੀਗਾ। ਪਾਕਿਸਤਾਨ ਦਾ ਸਾਹਮਣੇ ਡਿਫੈਂਸ ਸੀਗਾ, ਪਾਕਿਸਤਾਨ ਦੀ ਰਾਜਾ ਰਾਣੀ ਪੋਸਟ ਸੀਗੀ ਔਰ ਪੋਸਟ ਤੋਂ ਉਹਨਾਂ ਨੇ ਸਾਡੇ 405 ਦੇ ਉੱਤੇ ਅਟੈਕ ਕੀਤਾ ਸੀਗਾ। 405 ਦੇ ਅਟੈਕ ਤੇ ਉਹ ਇੰਨੇ ਨਾਕਾਮਯਾਬ ਹੋਏ ਕਿ ਉਹਨਾਂ ਨੂੰ ਭਾਰੀ ਤੋਂ ਭਾਰੀ ਨੁਕਸਾਨ ਉਠਾਉਣਾ ਪਿਆ। ਉਸ ਟਾਈਮ ਮੈਂ ਅਲਫਾ ਕੰਪਨੀ ਦਾ ਹਿੱਸਾ ਸੀਗੀ, ਜੋ ਕਿ ਨਲੂਆ ਪੋਸਟ ਦੇ ਉੱਤੇ ਲੜਾਈ ਲੜੀ, ਜੋ ਕਿ ਸਭ ਤੋਂ ਫਾਰਵਰਡ ਪੋਸਟ ਸੀਗੀ। ਮੈਂ ਡਿਸਟ੍ਰਿਕਟ ਹੁਸ਼ਿਆਰਪੁਰ, ਪਿੰਡ ਭਵਾਨੀਪੁਰ, ਤਹਿਸੀਲ ਗੜ੍ਹਸ਼ੰਕਰ ਦਾ ਰਹਿਣ ਵਾਲਾ ਹਾਂ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਏਜ ਇਸ ਟਾਈਮ 74 ਹੈ। 71 ਦੇ ਵਿੱਚ ਤਕਰੀਬਨ ਭਰਤੀ ਹੋਇਆ, 71 ਵਿੱਚ ਹੀ ਮੈਂ ਲਾਸਟ ਲੜਾਈ ਦੇ ਵਿੱਚ ਇੱਕ ਹਿੱਸਾ ਪ੍ਰਾਪਤ ਉੱਥੇ ਕੀਤਾ ਔਰ 2001 ਦੇ ਵਿੱਚ ਮੈਂ ਆਨਰਰੀ ਕੈਪਟਨ ਪੈਨਸ਼ਨ ਆਇਆ।
ਇਹ ਵਾਲੀਆ ਜੀ ਨੇ ਸਨਮਾਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਦੀ ਜੋ ਕਾਰਵਾਈ ਹੋਈ ਹੈ, ਮੈਂ ਤੁਹਾਨੂੰ ਕੀ ਦੱਸਾਂ ਕਿ ਮੈਨੂੰ ਇੰਨੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਕਾਫੀ ਦੇਰ ਤੋਂ ਚਾਹੁੰਦੇ ਸੀ ਕਿ ਇਹ ਕੰਮ ਕੀਤਾ ਵੀ ਜੋ ਰਿਟਾਇਰਮੈਂਟ ਤੋਂ ਬਾਅਦ ਸਾਨੂੰ ਜੋ ਆਪਣੇ ਜੋ ਸਾਥੀ ਹੈ, ਉਹਨਾਂ ਦਾ ਸਾਨੂੰ ਇਕੱਠ ਵਿੱਚ ਮੈਨੂੰ ਐਂ ਲੱਗਾ ਕਿ ਜਿਸ ਤਰ੍ਹਾਂ ਗੁਲਾਬ ਦੇ ਫੁੱਲ ਜੋ ਵਿਖਰ ਜਾਂਦਾ ਹੈ ਔਰ ਉਸ ਦੀਆਂ ਪੰਖੜੀਆਂ ਖਿਲਰ ਜਾਂਦੀਆਂ, ਉਹਨਾਂ ਨੂੰ ਇਕੱਠੀਆਂ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਜਿਨ੍ਹਾਂ ਨੇ ਇਹ ਕੰਮ ਕੀਤਾ, I appreciate to him. ਇਹਨਾਂ ਦੋ ਆਦਮੀਆਂ ਨੇ, ਐਸਐਮ ਸਾਹਿਬ ਦਲਜੀਤ ਸਾਹਿਬ ਨੇ ਔਰ ਦਰਬਾਰਾ ਸਾਹਿਬ, ਸੂਬੇਦਾਰ ਦਰਬਾਰਾ ਸਾਹਿਬ ਨੇ ਜੋ ਇਹ ਕੰਮ ਕੀਤਾ, ਇਹ ਨਾ ਕੰਮ ਕਰਨ ਜੋਗਾ ਸੀਗਾ ਔਰ ਇੰਨਾ ਕੰਮ ਵਧੀਆ ਹੋਇਆ ਕਿ ਅੱਜ ਜੋ ਮੈਂ ਪੱਗ ਬੰਨ੍ਹੀ ਹੈ, ਇਹ ਯਕੀਨ ਮੰਨਿਓ, ਮੈਂ ਖੁਸ਼ੀ ਦੇ ਟਾਈਮ ਤੇ ਬੰਨ੍ਹਦਾ ਹੁੰਦਾ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਔਰ ਜੋ ਇਹ ਕੰਮ ਕੀਤਾ, ਵਾਹਿਗੁਰੂ ਕਰੇ ਕਿ ਚੜ੍ਹਦੀਆਂ ਕਲਾਂ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਫਵਾਹਾਂ ਦੇ ਵਿੱਚ।
ਮੈਂ ਆਰਮੀ ਦਾ ਇੱਕ ਸੋਲਜਰ ਹੋਣ ਦੇ ਨਾਤੇ ਮੈਂ ਇੱਕ ਜ਼ਿੰਮੇਵਾਰ ਆਦਮੀ ਹਾਂ। ਮੈਂ ਆਪਣੇ ਪਰਿਵਾਰ ਨੂੰ ਦੇਖਦਾ ਹਾਂ। ਜੋ ਮੈਂ ਪਿੰਡਾਂ ਦੇ ਵਿੱਚ ਆ ਕੇ ਤਕਰੀਬਨ ਅੱਜ ਕੱਲ੍ਹ ਜੋ ਮੈਂ ਦੇਖ ਰਿਹਾ ਲੋਕ ਸਵਾਰਥ ਦੇ ਉੱਤੇ ਆਪਣੇ ਪੈਸਾ ਕਮਾਉਣ ਦੀ ਖਾਤਰ ਹਰ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਕਰ ਰਹੇ ਨੇ, ਲੋਕਾਂ ਨੂੰ ਨਸ਼ਿਆਂ ਵੱਲ ਧੱਕ ਰਹੇ ਨੇ। ਬੱਚਿਆਂ ਦੀ ਜ਼ਿੰਦਗੀ ਨਸ਼ਿਆਂ ਤੋਂ ਬਹੁਤ ਜ਼ਿਆਦਾ ਬਰਬਾਦ ਹੋ ਰਹੀ ਹੈ। ਮੈਂ ਰਿਕੁਐਸਟ ਕਰਦਾ ਗੌਰਮੈਂਟ ਅੱਗੇ ਵੀ ਔਰ ਮਾਪਿਆਂ ਅੱਗੇ ਵੀ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣੇ ਬੱਚਿਆਂ ਦੇ ਨਾਲ ਟਾਈਮ ਪਾਸ ਕਰੋ। ਇਹ ਬੱਚੇ ਇੱਕ ਫੁਲਵਾੜੀ ਹੈ, ਇਹਨਾਂ ਨੂੰ ਖੇਲਣ ਦਾ ਮੌਕਾ ਮਿਲਣਾ ਚਾਹੀਦਾ, ਜੋ ਕਿ ਨਸ਼ਿਆਂ ਵੱਲ ਅਤੇ ਧੋਖੇਬਾਜ਼ੀ ਵੱਲ ਸੰਸਾਰ ਬਹੁਤ ਵੱਧ ਰਿਹਾ। ਪੈਸੇ ਦੇ ਮੋਹ ਜਾਲ ਵਿੱਚ ਲੋਕ ਬਹੁਤ ਫਸ ਚੁੱਕੇ ਨੇ। ਪੈਸੇ ਦੀ ਖਾਤਰ ਇਨਸਾਨ ਇਨਸਾਨ ਨੂੰ ਖਾਣ ਦੇ ਉੱਤੇ ਤੁਲਿਆ ਹੋਇਆ। ਮੈਂ ਇਹ ਚੀਜ਼ ਤੋਂ ਮੰਗ ਕਰਦਾ ਕਿ ਸਾਰੇ ਇਹ ਸੋਚੋ, ਇਹ ਬੱਚੇ ਨੇ, ਇਹਨੂੰ ਵਧਣ ਫੁੱਲਣ ਦਿਓ। ਇਹ ਦੇਸ਼ ਦਾ ਭਵਿੱਖ ਨੇ ਔਰ ਦੇਸ਼ ਦੇ ਭਵਿੱਖ ਨੂੰ ਖਰਾਬ ਨਾ ਕਰੋ। ਆਪਣੇ ਪੈਸੇ ਦੀ ਖਾਤਰ ਨਸ਼ਿਆਂ ਦੀ ਜਵਾਨੀ ਨੂੰ ਬਰਬਾਦ ਨਾ ਕਰੋ ਔਰ ਬੱਚਿਆਂ ਨੂੰ ਬਚਾ ਕੇ ਰੱਖੋ। ਔਰ ਮਾਪਿਆਂ ਅੱਗੇ ਵੀ ਅਰਦਾਸ ਹੈ ਕਿ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦਿਓ, ਐਜੂਕੇਸ਼ਨ ਦਿਓ ਔਰ ਨਸ਼ਿਆਂ ਤੋਂ ਬਚਾ ਕੇ ਰੱਖੋ, ਤਾਂ ਕਿ ਸਾਡਾ ਦੇਸ਼ ਤਰੱਕੀ ਕਰ ਸਕੇ। ਔਰ ਮੈਂ ਜ਼ਿਆਦਾ ਜ਼ਿਆਦਾ ਗੱਲ ਕਹਿਣਾ ਚਾਹੁੰਦਾ ਕਿ ਇੱਕ ਆਰਮੀ ਇੱਕ ਐਸੀ ਸੰਸਥਾ ਹੈ ਜਿਹਦੇ ਵਿੱਚ ਜਾ ਕੇ ਇੱਕ ਬੰਦਾ ਆਖਿਰ ਤੱਕ, ਜਦ ਤੱਕ ਉਹ ਉੱਥੇ, ਮੈਂ ਅੱਜ ਤੱਕ ਵੀ ਜਵਾਨ ਹਾਂ, ਅੱਜ ਵੀ ਮੇਰੇ ਦਿਲ ਵਿੱਚ ਇੰਨੀ ਜਵਾਨੀ ਹੈ, ਅੱਜ ਵੀ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਦੇਸ਼ ਦੀ ਖਾਤਰ ਸਰਹੱਦ 'ਤੇ ਜਾ ਕੇ ਲੜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।